ਉੱਪਰੋਂ ਸਾਨੂੰ ਕਹਿ ਰਹੇ ਹੈ, ਜੇ ਤਾਂ ਬੰਦਾ ਮਰ ਗਿਆ ਤਾਂ ਠੀਕ ਹੈ, ਜੇ ਬੰਦਾ ਬਚ ਗਿਆ ਤਾਂ ਮੈਂ ਤੁਹਾਡੇ ਸਾਰੇ ਪਰਿਵਾਰ ਨੂੰ ਬੰਨ੍ਹ ਦਿਆਂ। ਆੜ੍ਹਤੀਏ ਦੇ ਵਾਰ-ਵਾਰ ਫੋਨ ਆਉਣ ਤੇ ਸ਼ਾਮ ਨੂੰ ਧਮਕੀਆਂ ਆਈਆਂ ਵੀ ਤੇਰੀ ਜ਼ਮੀਨ ਤਾਂ ਹੁਣ ਸਾਡੇ ਕੋਲ ਆਈ ਜਾਣੀ ਹੈ। ਕਾਰਵਾਈ ਤਾਂ ਉੱਪਰ ਉਹਨਾਂ ਨੇ ਕਰਨੀ ਕੀ ਸੀ। ਅਜੈਬ ਸਿੰਘ ਮੇਰੇ ਫਾਦਰ ਨੇ ਜੀ। ਪਿਛਲੇ ਦਿਨੀ ਆੜ੍ਹਤੀਆਂ ਨੇ ਕਿਸੇ ਪਲਾਨਿੰਗ ਦੁਆਰਾ ਉਹਨਾਂ ਤੋਂ ਬਿਆਨਾ ਕਰਵਾ ਲਿਆ ਜੀ ਧੋਖੇ ਨਾਲ।
ਕਾਹਦਾ ਬਿਆਨਾ ਕਰਵਾਇਆ?
ਬਿਆਨਾ ਜ਼ਮੀਨ ਦਾ ਜੀ। ਦਸ ਕਿੱਲੇ ਟੋਟਲ ਸਾਡੇ ਕੋਲ ਪੈਲੀ ਹੈ, ਜਿਹਦੇ ਵਿੱਚੋਂ ਸਾਢੇ ਸੱਤ ਕਿੱਲੇ ਰੁਪਏ ਦਾ ਬਿਆਨਾ ਕਰਾਇਆ। ਤੀਹ ਲੱਖ ਰੁਪਏ ਉਹਨਾਂ ਨੇ ਕਿਹਾ ਵੀ ਅਸੀਂ ਸਾਈ ਦਿੱਤੀ ਹੈ। ਸੌਦਾ ਕਿਸੇ ਤੀਜੇ ਬੰਦੇ ਦੇ ਨਾਮ, ਰਮਨ ਕੁਮਾਰ ਦੇ ਨਾਮ ਹੋਇਆ ਹੋਇਆ ਜੀ, ਜਿਸ ਬੰਦੇ ਨੂੰ ਅਸੀਂ ਜਾਣਦੇ ਵੀ ਨਹੀਂ। ਤੀਹ ਲੱਖ ਰੁਪਏ ਤਾਂ ਦੂਰ ਦੀ ਗੱਲ ਹੈ, ਸਾਡੇ ਕੋਲ ਉਹਨਾਂ ਦਾ ਇੱਕ ਰੁਪਇਆ ਵੀ ਨਹੀਂ ਪਹੁੰਚਿਆ ਸਾਡੇ ਕੋਲ। ਨਾਲੇ ਅਸੀਂ ਪੈਲੀ ਵੇਚ ਕੇ ਜਾਣਾ ਕਿੱਥੇ ਸੀਗੇ? ਨਾ ਹੀ ਸਾਨੂੰ ਕੋਈ ਜ਼ਰੂਰਤ, ਨਾ ਅਸੀਂ ਕੋਈ ਵਿਆਹ ਕਰਨਾ ਸੀਗਾ, ਨਾ ਹੀ ਕੋਈ ਘਰ ਘਰ ਦਾ ਪ੍ਰੋਗਰਾਮ, ਨਾ ਕੋਈ ਅਸੀਂ ਪਲਾਟ ਲਿਆ, ਕੁਛ ਨਹੀਂ ਜੀ। ਉਹਨਾਂ ਧੋਖੇ ਨਾਲ ਬਿਆਨਾ। ਜਦੋਂ ਪਾਪਾ ਜੀ ਕਣਕ ਦੀ ਫਸਲ, ਇਸ ਵਾਰ ਕਣਕ ਦੀ ਫਸਲ ਵੀ ਅਸੀਂ, ਜੇ ਸਾਡੇ ਦਿਲ ਵਿੱਚ ਕੋਈ ਚੋਰ ਹੁੰਦਾ ਜਾਂ ਅਸੀਂ ਸਾਨੂੰ ਪਤਾ ਹੁੰਦਾ ਸੀ ਇਹਨਾਂ ਨੂੰ ਫਸਲ ਕਿਉਂ ਦਿੰਦੇ। ਕਣਕ ਦੀ ਫਸਲ ਦੇ ਕੇ ਗਏ ਆ ਤਾਂ ਉਹਨਾਂ ਨੂੰ ਆੜ੍ਹਤੀਆ ਕਹਿੰਦਾ ਵੀ ਆਪਾਂ ਹਾਜ਼ਰੀ ਲਵਾਉਣੀ ਹੈ ਜੀ। ਹਾਜ਼ਰੀ ਦੇ ਨਾਂ ਸੁਣਦਿਆਂ ਪਾਪਾ ਨੇ ਕਿਹਾ ਵੀ ਕਿਸ ਗੱਲ ਦੀ ਹਾਜ਼ਰੀ? ਉਹ ਕਹਿੰਦੇ ਜੀ ਇਕਰਾਰਨਾਮਾ ਜਿਹੜਾ ਕੀਤਾ ਪਿਛਲੇ ਸਾਲ। ਇਹ ਸੁਣ ਕੇ ਪਾਪਾ ਜੀ ਉੱਥੇ ਗਏ ਕਚਹਿਰੀ ਵਿੱਚ। ਉਹਨਾਂ ਨੇ ਜਦੋਂ ਪੜ੍ਹਿਆ ਸਿਸਟਮ, ਇਹ ਸਭ ਦੇਖਿਆ ਤਾਂ ਉਹ ਪਰੇਸ਼ਾਨ ਹੋ ਕੇ ਘਰ ਵਾਪਸ ਆ ਗਏ। ਉਹਨਾਂ ਨੇ ਕਿਸੇ ਨੂੰ ਕੋਲ ਕੋਈ ਗੱਲ ਨਹੀਂ ਕੀਤੀ। ਤਿੰਨਾਂ ਚਾਰਾਂ ਦਿਨਾਂ ਬਾਅਦ ਜਦੋਂ ਸਾਨੂੰ ਪਤਾ ਲੱਗਿਆ ਵੀ ਆਹ ਗੱਲ ਹੋ ਗਈ ਹੈ ਤਾਂ ਅਸੀਂ ਡੀਆਈਜੀ ਸਾਹਿਬ ਕੋਲ ਦਰਖਾਸਤ ਅਰਜੀ ਲਗਾਈ। ਉਹਨਾਂ ਨੇ ਮਾਰਕ ਕਰਕੇ ਅੱਗੇ ਭੇਜੀ ਹੋਈ ਹੈ ਜੀ। ਉਹਦੀ ਕਾਰਵਾਈ ਦਾ ਹਜੇ ਤੱਕ ਸਾਨੂੰ ਕੋਈ ਪਤਾ ਨਹੀਂ ਵੀ ਕਦੋਂ ਕੀਤੀ ਕਦੋਂ ਨਹੀਂ। ਆੜ੍ਹਤੀਏ ਦੇ ਵਾਰ-ਵਾਰ ਫੋਨ ਆਉਣ ਤੇ ਸ਼ਾਮ ਨੂੰ ਧਮਕੀਆਂ ਆਈਆਂ ਵੀ ਤੇਰੀ ਜ਼ਮੀਨ ਤਾਂ ਹੁਣ ਸਾਡੇ ਕੋਲ ਆਈ ਜਾਣੀ ਹੈ, ਮਰ ਭਾਵਾਂ ਜਿਉਂ। ਪਰ ਇਹ ਗੱਲ ਸੁਣ ਕੇ ਮੇਰੇ ਫਾਦਰ ਸਾਹਿਬ ਨੇ ਰਾਤੀ ਸਪਰੇਅ ਪੀ ਲਈ, ਜਿਹਦੀ ਵਜ੍ਹਾ ਉਹਨਾਂ ਅਸੀਂ ਸਪਰੇਅ ਪੀਤੀ ਜੀ, ਅਸੀਂ ਹਸਪੀਟਲ ਲੈ ਕੇ ਆ ਗਏ। ਹਜੇ ਤੱਕ ਕੋਈ ਕਾਰਵਾਈ ਨਹੀਂ ਗੀ। ਪੁਲਿਸ ਨੂੰ ਅਸੀਂ ਇਤਲਾਹ ਕੀਤੀ ਹੈ, ਪੁਲਿਸ ਉੱਪਰੋਂ ਸਾਨੂੰ ਕਹਿ ਰਹੇ ਹੈ ਜੇ ਤਾਂ ਬੰਦਾ ਮਰ ਗਿਆ ਤਾਂ ਠੀਕ ਹੈ, ਜੇ ਬੰਦਾ ਬਚ ਗਿਆ ਤਾਂ ਮੈਂ ਤੁਹਾਡੇ ਸਾਰੇ ਪਰਿਵਾਰ ਨੂੰ ਬੰਨ੍ਹ ਦਿਆਂ। ਕਾਰਵਾਈ ਤਾਂ ਉੱਪਰੋਂ ਉਹਨਾਂ ਨੇ ਕਰਨੀ ਕੀ ਸੀ।
ਸੋ ਸਾਡੇ ਨਾਲ ਇਨਸਾਫ ਹੋਵੇ ਜੀ, ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋਣਾ ਚਾਹੀਦਾ ਜੀ।
ਕੀ ਕੀ ਮੰਗ ਹੈ ਤੁਹਾਡੀ?
ਸਾਡੇ ਧੱਕੇ ਨਾਲ ਧੋਖੇ ਨਾਲ ਅਨਪੜ੍ਹ ਬੰਦੇ ਤੋਂ ਸਾਈਨ ਕਰਵਾ ਲਏ, ਇਹਦਾ ਮਤਲਬ ਇਹ ਤਾਂ ਨਹੀਂ ਉਹਦੀ ਸਾਰੀ ਜ਼ਮੀਨ ਹੜੱਪ ਲੈਣੀ ਹੈ। ਉਹ ਜ਼ਿਮੀਂਦਾਰ ਕੋਈ ਵੀ ਕੋਈ ਬਿਆਨਾ ਨਹੀਂ ਕਰਵਾਉਂਦਾ ਆੜ੍ਹਤੀਏ ਦੇ, ਪਰ ਜੀ ਸਾਢੇ ਦਸ ਕਿੱਲੇ ਪੈਲੀ ਹੈ, ਸਾਢੇ ਸੱਤ ਉਹਨਾਂ ਨੂੰ ਦੇ ਕੇ ਅਸੀਂ ਕਿੱਥੇ ਜਾਣਾ ਸੀ? ਸੜਕ ਤੇ ਆਉਣਾ ਜੀ। ਜੇ ਸਾਡੀ
ਹੁਣ ਹੁਣ ਡਾਕਟਰ ਸਾਹਿਬ ਕੀ ਕਹਿ ਰਹੇ ਨੇ ਤੁਹਾਡੇ ਪਿਤਾ ਜੀ ਬਾਰੇ?
ਡਾਕਟਰ ਸਾਹਿਬ ਹਜੇ ਜੀ ਬਹੱਤਰ ਘੰਟੇ ਤੱਕ ਕੁਛ ਨਹੀਂ ਦੱਸ ਰਹੇ ਜੀ। ਉਹਨਾਂ ਨੇ ਐਡਮਿਟ ਕਰ ਲਿਆ ਪੇਸ਼ੈਂਟ ਜੀ, ਉਹ ਕਹਿ ਉਹਨਾਂ ਨੇ ਤਸੱਲੀ ਦਿੱਤੀ ਹੈ ਵੀ ਠੀਕ ਹੋ ਜਾਣਗੇ। ਉਹਨਾਂ ਬੰਦਿਆਂ ਦੇ ਨਾਮ ਹੈ ਜੀ, ਜਿਹਦੇ ਨਾਮ ਦਾ ਬਿਆਨਾ ਹੈ ਜੀ ਉਹਦਾ ਨਾਮ ਹੈ ਰਮਨ ਕੁਮਾਰ ਜੀ, ਆੜ੍ਹਤੀਏ ਦਾ ਨਾਮ ਮ- ਮਨੀਸ਼ ਕਸਰੀਜਾ, ਰਕੇਸ਼ ਕੁਮਾਰ ਉਹਨਾਂ ਦਾ ਭਰਾ ਜੋ ਵਕੀਲ ਹੈ ਜੀ। ਠੀਕ ਹੈ ਜੀ। ਤੇ ਦੋ ਗਵਾਹ ਗਵਾਹ ਵੀ ਉਹਨਾਂ ਦੇ ਆਪਦੇ ਹੈ ਜੀ, ਇੱਕ ਤਾਂ ਉਹਨਾਂ ਦੇ ਮੁਨੀਮ ਹੈ, ਇੱਕ ਪਾਸੇ ਦੁਕਾਨ ਦੇ ਕਿਸੇ ਉਹ ਮੁਨੀਮੀ ਕਰਦੇ, ਗਵਾਹ ਵੀ ਉਹਨਾਂ ਦੇ ਹੈ।
ਤੁਹਾਡਾ ਕਹਿਣਾ ਵੀ ਤੁਹਾਡੇ ਨਾਲ ਕੁੱਲ ਮਿਲਾ ਕੇ ਧੋਖਾਧੜੀ ਹੋਈ।
ਧੋਖਾ ਹੈ ਜੀ, ਧੋਖਾ। ਤੀਹ ਲੱਖ ਰੁਪਏ, ਦਸ ਲੱਖ ਰੁਪਏ ਕਿੱਲੇ ਦਾ ਉਹਨਾਂ ਨੇ ਰੇਟ ਬਣਾਤਾ। ਠੀਕ ਹੈ ਜੀ, ਤੀਹ ਲੱਖ ਰੁਪਏ ਉਹਨਾਂ ਨੇ ਸਾਈ ਬਣਾਤੀ ਜੀ। ਜਿਸ ਬੰਦੇ ਦੇ ਨਾਮ ਤੇ ਬਿਆਨਾ ਕਰਵਾਇਆ ਉਹਦੇ ਕੋਲ ਅੱਜ ਤੱਕ ਮੋਟਰਸਾਈਕਲ ਨਹੀਂ ਲਿਆ ਹੋਇਆ, ਨਾ ਹੀ ਉਹਦੀ ਇੰਨੀ ਔਕਾਤ ਹੈ ਜੀ।
ਤੰਗ ਆ ਕੇ ਐਸਾ ਕਦਮ ਉਠਾਇਆ।
अ, अभी अभी अ, ये पुलिस के नॉलेज में एक ऐसा मैटर आया है कि इस्लामी वाला विलेज के एक किसान ने अ, परेशान होके अ, जहरीली दवाई पीने का एक मैटर सामने आया हुआ है। एस एच ओ को हमने इंस्ट्रक्ट कर दिया है कि अ, जो बनती कानूनी कार्रवाई की जाए। अभी तक किसान की तरफ से और मेडिकल रिपोर्ट अभी उसकी आई नहीं है। किसान अ, अभी हॉस्पिटल में एडमिट है। अ, बनती धाराओं में अ, इसके अगेंस्ट जो कानूनी कार्रवाई वो की जाएगी।